ਲੋਕਾਂ ਨੂੰ ਪਰੇਸ਼ਾਨੀ, ਪੁਲਿਸ ਲਾਈ ਹੋਈ ਹੈ, ਕਿਉਂ? ਵਾਈ ਲੋਕਾਂ ਨੂੰ ਭੜਕਾਉਨੇ ਹੋ? ਪੰਜਾਬ ਦਾ ਜਿੰਨੀ ਵੀ ਚੀਜ਼ ਜੁੜੀ ਹੋਈ ਹੈ, ਉਹਦੇ ਵਿੱਚ ਕੋਈ ਨਾ ਕੋਈ ਤੁਸੀਂ ਹੁੱਜਾ ਮਾਰਦੇ ਹੋ।
ਅੱਜ ਦੀ ਡੇਟ ਦੇ ਵਿੱਚ ਐਜੂਕੇਸ਼ਨ ਕਿੰਨੇ ਉੱਚੇ ਸਤਰ ਤੇ ਜਾ ਰਹੀ ਹੈ, ਉਹ ਚੀਜ਼ਾਂ ਤੁਸੀਂ ਸਾਡੇ ਤੋਂ ਇੱਕ ਛਿਨ ਕੇ ਤੁਸੀਂ ਲੈ ਕੇ ਕਿਹੜੇ ਪਾਸੇ ਜਾਣਾ ਚਾਹੁੰਦੇ?
ਬਾਰ-ਬਾਰ ਸਾਨੂੰ ਇਸ ਤਰ੍ਹਾਂ ਇੰਸਟੀਗੇਟ ਕਿਉਂ ਕਰਦੇ ਹੈ? ਕਿਉਂ ਅਸੀਂ ਅਠੱਤਰ ਸਾਲ ਦੇ ਵਿੱਚ ਸਟੇਬਲਾਈਜ਼ ਨਹੀਂ ਹੋ ਪਾ ਰਹੇ? ਸਾਰੀ ਐਜੂਕੇਸ਼ਨ ਸਿਸਟਮ ਪ੍ਰਾਈਵੇਟ ਕਰ, ਸਾਰੇ ਅਸੀਂ ਹਸਪਤਾਲ ਪ੍ਰਾਈਵੇਟ ਕਰਦੇ। ਬਈ ਸਰਕਾਰ ਦੀ ਕੋਈ ਰਿਸਪੌਂਸਿਬਿਲਿਟੀ ਹੈ ਨਹੀਂ। ਇਹਦਾ ਮਤਲਬ ਸਰਕਾਰਾਂ ਸਿਰਫ ਚੰਡੀਗੜ੍ਹ 'ਚ ਆ ਕੇ ਕੋਠੀਆਂ 'ਚ ਬਹਿ ਕੇ ਨਜ਼ਾਰੇ ਲੈਂਦੀਆਂ ਨੇ। ਪੰਜਾਬੀ ਔਰ ਪੰਜਾਬ ਸਟੇਟ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈ। ਕਿਉਂ ਸਾਨੂੰ ਬਾਰ-ਬਾਰ ਤੰਗ ਕਰਿਆ ਜਾਂਦਾ?
ਸਤਿ ਸ਼੍ਰੀ ਅਕਾਲ ਜੀ। We are in the vicinity, nearby vicinity of Punjab University, and uh, we have a very special guest along with us. He is Colonel M S Kular ji, and Sat Shri Akal sir.
ਸਤਿ ਸ਼੍ਰੀ ਅਕਾਲ ਜੀ।
Sir, uh, what are your views on what is happening current? Uh, is it, you know, uh, the breach of democracy that we are seeing here?
ਉਹ ਤਾਂ ਆਪਾਂ ਨੂੰ ਦਿਖ ਹੀ ਰਿਹਾ ਹੈ। ਉਹ ਤਾਂ ਆਪਾਂ ਨੂੰ ਹਰ ਰੋਜ਼ ਹੀ ਦਿਖਦਾ ਹੈਗਾ ਵੀ ਡੈਮੋਕ੍ਰੇਸੀ ਤੇ ਕਨਸਟੀਟਿਊਸ਼ਨ ਦੀ ਆਪਾਂ ਧੱਜੀਆਂ ਕਿਵੇਂ ਉਡਾਉਂਦੇ ਆ ਹਰ ਰੋਜ਼, ਰਾਈਟ? ਚਾਹੇ ਉਹ ਸੈਂਟਰਲ ਗਵਰਨਮੈਂਟਾਂ ਹੋਣ ਤੇ ਚਾਹੇ ਸਾਡੀਆਂ ਸਟੇਟ ਗਵਰਨਮੈਂਟਸ ਹੋਣ। ਤੇ ਇਹ ਤਾਂ ਇੱਕ ਬਹੁਤ ਮੰਦਭਾਗਾ ਅ, ਇੱਕ ਚੀਜ਼ ਇਹਨਾਂ ਨੇ ਕਰੀ ਹੈਗੀ ਹੈ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਇਹਦੀ ਬੈਕਗ੍ਰਾਉਂਡ ਕੀ ਹੈਗੀ ਯੂਨੀਵਰਸਿਟੀ ਦੀ, ਰਾਈਟ? ਉਹਦੇ ਉੱਤੇ ਇਹਨਾਂ ਦਾ ਜਿਹੜਾ ਸੈਨੇਟ ਹੈਗਾ, ਉਹਨੂੰ ਭੰਗ ਕਰ ਦਿੱਤਾ ਸੀਗਾ ਇਹਨਾਂ ਨੇ, ਨੋਟੀਫਿਕੇਸ਼ਨ ਕੱਢਤੀ ਸੀ। ਤੇ ਉਦੋਂ ਬਾਅਦ ਫਿਰ ਉਹਨਾਂ ਨੇ ਬੇਸਿਕਲੀ ਪ੍ਰੋਟੈਸਟ ਕਰਿਆ। ਬੜਾ ਪੀਸਫੁਲ ਪ੍ਰੋਟੈਸਟ ਸੀਗਾ ਬੱਚਿਆਂ ਦਾ ਤੇ ਸੈਨੇਟ ਵਾਲਿਆਂ ਦਾ ਵੀ ਇਹਨੂੰ ਤੁਸੀਂ ਦੁਬਾਰਾ ਉਹ ਰੈਗੂਲਰਾਈਜ਼ ਕਰੋ। ਉਹ ਇਹਨਾਂ ਨੇ ਵਾਪਸ ਲੈ ਲਿਆ। ਉਹ ਇੱਕ ਤਰੀਕੇ ਦੀ ਤੁਸੀਂ ਇਹਨਾਂ ਨੂੰ ਕੰਪਲੀਮੈਂਟ ਕਰ ਸਕਦੇ ਹੋ, ਸਟੂਡੈਂਟਸ ਦੀ ਜਿੱਤ ਆ ਵੀ ਉਹ ਵਾਪਸ ਹੋ ਗਿਆ ਨੋਟੀਫਿਕੇਸ਼ਨ।
ਜੀ।
ਤੇ ਇਨਫੈਕਟ ਧਰਨਾ ਜਿਹੜਾ ਚੱਲ ਰਿਹਾ ਹੈ ਫਿਲਹਾਲ, ਉਹ ਇਹ ਸੀ ਵੀ ਸਾਨੂੰ ਚਾਂਸਲਰ ਦੀ ਨੋਟੀਫਿਕੇਸ਼ਨ ਆਵੇ। ਇੱਥੇ ਦੋ ਚੀਜ਼ਾਂ ਤੁਹਾਡੇ ਆਡੀਅੰਸ ਨੂੰ ਕਲੀਅਰ ਹੋਣੀਆਂ ਚਾਹੀਦੀਆਂ। ਜਿਵੇਂ ਪੰਜਾਬੀ ਯੂਨੀਵਰਸਿਟੀ ਵਗੈਰਾ ਹੈਗੀਆਂ ਨੇ, ਉਹਨਾਂ ਦੇ ਚਾਂਸਲਰ ਹੁੰਦਾ ਗਵਰਨਰ। ਇਹ ਹੈਗੀ ਹੈ U T, Punjab university. Punjab University Act ਉੱਨੀ ਸੌ ਸੰਤਾਲੀ ਦੇ ਤਹਿਤ ਤੁਹਾਡੇ ਜਿਹੜੇ ਚਾਂਸਲਰ ਆ, ਉਹ ਹੈਗੇ ਵਾਈਸ ਪ੍ਰੈਜ਼ੀਡੈਂਟਸ। ਤੇ ਹੁਣ ਜਿਹੜੀ ਲੈਟਰ ਇੱਥੋਂ ਗਈ ਆ, ਉਹ ਵਾਈਸ ਪ੍ਰੈਜ਼ੀਡੈਂਟ ਕੋਲੇ ਗਈ ਹੈ। ਵਾਈਸ ਪ੍ਰੈਜ਼ੀਡੈਂਟ ਨੇ ਉੱਥੋਂ ਨੋਟੀਫਿਕੇਸ਼ਨ ਕੱਢਣੀ ਹੈ ਸੈਨੇਟ ਦੀ ਇਲੈਕਸ਼ਨ ਦਾ ਪ੍ਰੋਸੈਸ ਸਟਾਰਟ ਕਰਨ ਵਾਸਤੇ। ਸੋ ਪ੍ਰੈਜ਼ੈਂਟ ਜਿਹੜੀ ਸਟੇਟ ਹੈਗੀ ਆ ਪ੍ਰੋਟੈਸਟ ਦੀ ਬੱਚਿਆਂ ਦੀ, ਉਹ ਇਹ ਡਿਮਾਂਡ ਹੈ ਬਈ ਉੱਥੋਂ ਨੋਟੀਫਿਕੇਸ਼ਨ ਇਸ਼ੂ ਹੋ ਜਾਏਗੀ ਤੇ I think ਫਿਰ ਇਹ ਆਪਦਾ ਧਰਨਾ ਲਿਫਟ ਕਰ ਲੈਣਗੇ। ਇਹ ਤਾਂ ਡਿਮਾਂਡ ਹੈ, ਬਟ ਸਾਨੂੰ ਐਨਾਲਾਈਜ਼ ਕਰਨ ਦੀ ਲੋੜ ਕੀ ਹੈਗੀ ਆ ਵੀ ਇਹ ਸਾਰੀ ਨੌਬਤ ਆਈ ਕਿਉਂ? ਉਹਦਾ ਸ- ਉਹੀ ਫਿਰ ਤੁਹਾਡੇ ਸਵਾਲ ਦਾ ਜਵਾਬ ਹੈ ਜਿਹੜਾ ਤੁਸੀਂ ਪਹਿਲਾਂ ਕਿਹਾ ਵੀ ਇਹ ਅਨਡੈਮੋਕ੍ਰੈਟਿਕ ਤੁਗਲਕੀ ਫਰਮਾਨ ਨੇਗੇ, ਵੀ ਤੁਸੀਂ ਅਨਨੈਸੈਸਰਲੀ ਲੋਕਾਂ ਨੂੰ ਭੜਕਾਉਂਦੇ ਹੋ, ਤੁਸੀਂ ਅਨਨੈਸੈਸਰਲੀ ਪੰਜਾਬ ਦੇ ਲੋਕ ਜਾਂ ਪੰਜਾਬ ਦਾ ਜਿੰਨੀ ਵੀ ਚੀਜ਼ ਜੁੜੀ ਹੋਈ ਹੈ, ਉਹਦੇ ਵਿੱਚ ਕੋਈ ਨਾ ਕੋਈ ਤੁਸੀਂ ਹੁੱਜਾ ਮਾਰਦੇ ਹੋ। ਤੋ ਇਹ ਜੇ ਰਿਫਾਰਮਸ ਲੈ ਕੇ ਆਉਣੇ ਆ, ਗਵਰਨਮੈਂਟ ਇਹ ਕਹਿੰਦੀ ਹੈ, ਚਾਂਸਲਰ ਇਹ ਕਹਿੰਦਾ ਜਾਂ ਮਿਨਿਸਟਰੀ ਆਫ ਐਜੂਕੇਸ਼ਨ the notification ਸੀ ਕਿ ਅਦਰਵਾਈਜ਼ ਇਹ ਐਮਐਚਏ ਦੇ ਥੱਲੇ ਆ।
ਬਈ ਅਸੀਂ ਇਹਨੂੰ ਰਿਫਾਰਮਸ ਲੈ ਕੇ ਆਉਣੇ। ਜੇ ਰਿਫਾਰਮਸ ਲੈ ਕੇ ਆਉਣੇ ਆ ਤਾਂ ਤੁਸੀਂ ਉਹਨੂੰ ਡੈਮੋਕ੍ਰੈਟਿਕ ਤਰੀਕੇ ਨਾਲ ਡਿਸਕਸ਼ਨ ਕਰ ਲਓ ਸਟੂਡੈਂਟ ਬਾਡੀਜ਼ ਦੇ ਨਾਲ, ਟੀਚਰ ਬਾਡੀ ਦੇ ਨਾਲ, ਗ੍ਰੈਜੂਏਟ ਜਿਹੜੇ ਹੈਗੇ ਆ, ਪੁਰਾਣੇ ਐਲੂਮਨਾਈਜ਼ ਨੇ, ਉਹਨਾਂ ਦੇ ਨਾਲ ਗੱਲ ਕਰਕੇ ਇੱਕ ਉਹਨੂੰ ਰਿਫਾਰਮ ਕਰੋ by all means, but reform ਡੰਡੇ ਦੇ ਜ਼ੋਰ ਤੇ ਨਹੀਂ ਹੋ ਸਕਦੇ, ਰਾਈਟ?
ਯਾਨੀ ਕਿ ਇੱਕ ਜਿਹੜੀ ਚੀਜ਼ ਮੇਰੇ ਦਿਮਾਗ 'ਚ ਵੀ ਆ ਰਹੀ ਸੀਗੀ ਕਿ ਸੈਨੇਟ ਦੇ ਵਿੱਚ ਸਾਰੇ ਐਕਸ ਸਟੂਡੈਂਟਸ ਆ ਰਹੇ ਨੇ, ਉਹ ਉਹੀ ਜਾ ਕੇ ਚੁਣ ਕੇ ਇਲੈਕਟਿਡ ਬਾਡੀ ਇੱਕ ਬਣਦੀ ਹੈ। ਤੁਸੀਂ ਉਹ ਇਲੈਕਟਿਡ ਬਾਡੀ ਨੂੰ ਇੱਕ ਤੁਸੀਂ ਅ, ਲਗਾ ਲਓ ਕਿ ਨੋਮੀਨੇਟਿਡ ਬਾਡੀ ਕਰਤਾ ਪਹਿਲਾਂ ਤਾਂ। ਉਹਦੇ ਵਿੱਚ ਹੁਣ ਜੋ ਲੋਕ ਜੋ ਐਕਸ ਸਟੂਡੈਂਟਸ ਨੇ, ਉਹਨਾਂ ਜੋ ਜਿਨ੍ਹਾਂ ਨੂੰ ਪਤਾ, ਜੋ ਪੜ੍ਹ ਕੇ ਇੱਥੋਂ ਗਏ ਨੇ, ਕਿ ਕਿਹੜੀਆਂ ਕਮੀਆਂ ਨੇ, ਕਿਸ ਤਰੀਕੇ ਨਾਲ ਕੀ ਕੰਮ ਹੋਣਾ ਚਾਹੀਦਾ, ਕਿਹੜੇ ਨਵੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ। ਅੱਜ ਦੀ ਡੇਟ ਦੇ ਵਿੱਚ ਐਜੂਕੇਸ਼ਨ ਕਿੰਨੇ ਉੱਚੇ ਸਤਰ ਤੇ ਜਾ ਰਹੀ ਹੈ, ਆਪਾਂ ਨੂੰ ਵੀ ਲੈ ਕੇ ਜਾਣ ਦੀ ਲੋੜ ਹੈ, ਰਾਈਟ? ਤੇ ਉਹ ਚੀਜ਼ਾਂ ਤੁਸੀਂ ਸਾਡੇ ਤੋਂ ਹੱਕ ਛਿੰਨ ਕੇ ਤੁਸੀਂ ਲੈ ਕੇ ਕਿਹੜੇ ਪਾਸੇ ਜਾਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਸੈਨੇਟ ਦਾ ਸਿਸਟਮ ਹੈ, ਇਹ ਅਮਰੀਕਾ ਦੀ ਯੂਨੀਵਰਸਿਟੀ, ਸਕਾਟਲੈਂਡ ਦੀਆਂ ਯੂਨੀਵਰਸਿਟੀ, ਯੂਰਪ ਦੀਆਂ ਨਾਰਵੇ, ਸਵੀਡਨ, ਇੱਧਰ ਵੀ ਇਹ ਚੱਲਦਾ ਹੈਗਾ ਸਿਸਟਮ। ਔਰ ਜਿਹੜਾ ਗੋਰਿਆਂ ਨੇ ਜਦੋਂ ਸਿਸਟਮ ਬਣਾਇਆ ਸੀ, ਉਹਦਾ ਮੇਨ ਪਰਪਸ ਇਹ ਸੀਗਾ ਵੀ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਜਿਹੜੇ ਸਟੂਡੈਂਟਸ ਨੇ ਜਾਂ ਟੀਚਰਸ ਹੈ, ਉਹਨਾਂ ਦੀ ਵੀ ਸੇ ਹੋਵੇ। ਸੋ ਜਿਵੇਂ ਤੁਸੀਂ ਕਿਹਾ, ਇਹ ਸਾਰੇ ਐਲੂਮਨਾਈਜ਼ ਨਹੀਂ ਹੈਗੇ ਇਹਦੇ ਵਿੱਚ, ਕੁਝ ਪਾਰਟ ਉਹਨਾਂ ਦਾ ਰਿਪਰੈਜ਼ੈਂਟੇਟਿਵ ਹੈ, ਕੁਝ ਇਹਨਾਂ ਦੇ ਜਿਹੜੇ ਦੋ ਸੌ ਦੇ ਲਗਭਗ ਕਾਲਜ ਹੈ, ਚਾਲੀ ਇੱਥੇ ਨੇ ਕਿ ਇੱਕ ਸੌ ਸੱਠ ਦੇ ਕਰੀਬ ਆਪਣੇ ਪੰਜਾਬ ਦੇ ਜ਼ਿਲ੍ਹਿਆਂ 'ਚ ਨੇ, ਤੇ ਉਹਨਾਂ ਦੇ ਜਿਹੜੀ ਟੀਚਰ ਬਾਡੀ ਹੈ ਜਾਂ ਫੈਕਲਟੀ ਹੈ, ਉਹ ਹੋ ਗਏ। ਫਿਰ ਐਕਸ ਆਫੀਸ਼ੀਓ ਮੈਂਬਰਸ ਵੀ ਨੇ, ਜਿਹਦੇ ਵਿੱਚ ਮੁੱਖ ਮੰਤਰੀ Punjab, education minister, revenue secretary, ਇਹ ਸਾਰੇ ਇੱਥੇ ਉਹਨਾਂ ਦੇ ਸਟੇਕ ਹੋਲਡਰਸ ਨੇ। ਸੋ ਇਹਦੇ ਵਿੱਚ ਹੁਣ ਸਵਾਲ ਸਾਨੂੰ ਕਰਨ ਦੀ ਲੋੜ ਹੈ, ਈਵਨ ਪੰਜਾਬ ਗਵਰਨਮੈਂਟ ਨੂੰ ਵੀ ਕਰਨ ਦੀ ਲੋੜ ਹੈ, ਟੀਚਰਸ ਨੂੰ ਵੀ ਕਰਨ ਦੀ ਲੋੜ ਹੈ। ਦੇਖੋ, ਸਟੂਡੈਂਟਸ ਇਨਫੈਕਟ ਜੇ ਦੇਖੋਗੇ ਸੈਨੇਟ ਵਾਸਤੇ ਲੜ ਰਹੇ ਨੇ ਜੀ, ਸਟੂਡੈਂਟ ਆਪਦੇ ਵਾਸਤੇ ਤਾਂ ਲੜ ਨਹੀਂ ਰਹੇ। ਹਾਂ, ਸੈਨੇਟ ਦੇ ਕੁਝ ਇੰਪੋਰਟੈਂਟ ਫੈਸਲਿਆਂ ਦੇ ਵਿੱਚ, ਡਿਸੀਜਨ ਮੇਕਿੰਗ ਦੇ ਵਿੱਚ ਬਹੁਤ ਉਹਨਾਂ ਦਾ ਯੋਗਦਾਨ ਹੁੰਦਾ, ਤੇ ਸੈਨੇਟ ਦੇ ਜਿਹੜੇ ਡਿਸੀਜਨਸ ਹੈਗੇ ਆ, ਉਹਨਾਂ ਨੂੰ ਇੰਪਲੀਮੈਂਟ ਕਰਨ ਦਾ ਰਿਸਪੌਂਸਿਬਿਲਟੀ ਹੁੰਦੀ ਆ ਸਿੰਡੀਕੇਟ ਦੀ, ਕਿਉਂਕਿ ਸਿੰਡੀਕੇਟ ਹੈਗੀ ਆ ਐਗਜ਼ੀਕਿਊਟਿਵ ਬਾਡੀ। ਹੁਣ ਡਰ ਕਿਉਂ ਲੱਗਦਾ ਹੈ, ਭਰੋਸ ਆਪਾਂ ਨੂੰ ਬੇਭਰੋਸਗੀ ਕਿਉਂ ਹੈ ਸਰਕਾਰਾਂ ਤੇ, ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਤੇ? ਕਿਉਂ? ਕਿਉਂਕਿ ਹਰ ਚੀਜ਼ ਜਿਹੜੀ ਪੰਜਾਬ ਨਾਲ ਜੋੜੀ ਗਈ ਹੈ ਜਾਂ ਜੁੜੀ ਹੋਈ ਹੈ, ਉਹਦੇ ਨਾਲ ਇਹ ਕੋਈ ਨਾ ਕੋਈ ਇਹਨਾਂ ਦਾ ਏਜੰਡਾ ਹੈ ਵੀ ਕਿਵੇਂ ਤੁਹਾਨੂੰ ਦੱਬਿਆ ਜਾਵੇ ਜਾਂ ਤੁਹਾਡੇ ਜਿਹੜੇ ਰਾਈਟਸ ਨੇ ਉਹਨਾਂ ਨੂੰ ਦੱਬਿਆ ਜਾਵੇ। ਸੋ ਇਹ ਅਨਫੋਰਚੂਨੇਟ ਚੀਜ਼ ਹੈ, ਅਨਕਨਸਟੀਟਿਊਸ਼ਨਲ ਹੈ। ਗਵਰਨਮੈਂਟ ਆਫ ਦੀ ਡੇ ਨੂੰ ਇਹ ਸਗੋਂ ਸਟੈਪ ਅਪ ਕਰਕੇ ਅੱਗੇ ਆਉਣਾ ਚਾਹੀਦਾ ਵੀ ਇਹੋ ਜਿਹੇ ਅਨਨੈਸੈਸਰੀ ਕਨਫਲਿਕਟ, ਲੋਕਾਂ ਨੂੰ ਪਰੇਸ਼ਾਨੀ, ਪੁਲਿਸ ਲਾਈ ਹੋਈ ਹੈ, ਕਿਉਂ, ਵਾਈ?
ਵਾਈ? ਕਿਉਂਕਿ ਇਹ ਜਿਹੜਾ ਇਹਦਾ ਕਾਰਨ ਲੱਭਿਆ ਜਾਵੇ ਨਾ ਵੀ ਇਹਦੀ ਕਰ ਇਹ ਕਰ ਕੌਣ ਰਿਹਾ ਹੈ। ਤੁਸੀਂ ਤਾਂ ਪ੍ਰੋਟੈਸਟ ਨੂੰ ਰੋਕ ਰਹੇ ਹੋ ਜਾਂ ਲੋਕਾਂ ਨੂੰ ਆਉਣ ਤੋਂ ਰੋਕ ਰਹੇ ਹੋ, ਬਟ ਉਹਦਾ ਕਾਰਨ ਪ੍ਰੋਟੈਸਟ ਦਾ ਕੀ ਆ?
ਯਾਨੀ ਜੇ ਜੇ ਸਿਰਫ ਚਾਂਸਲਰ ਜਾਂ ਵਾਈਸ ਪ੍ਰੈਜ਼ੀਡੈਂਟ ਆਪਦਾ ਫਰਮਾਨ ਦੇ ਦੇਵੇ ਐਂਡ ਉਹ ਹਮ ਹੁੰਗਾਰਾ ਭਰ ਦੇਣ, ਹੀ ਸਟੂਡੈਂਟ ਫਿਰ ਸੈਲੀਬ੍ਰੇਟ ਕਰ ਰਹੇ ਹੋਣਗੇ। ਉਹੀ ਸਰਕਾਰ ਜਿਹਦੇ ਖਿਲਾਫ ਕਰ ਰਿਹਾ, ਉਹਦੇ ਉਹਦੇ ਫੇਵਰ ਦੇ ਵਿੱਚ ਸੈਲੀਬ੍ਰੇਸ਼ਨ ਹੋ ਰਹੀ ਹੋਊਗੀ।
ਦੇਖੋ, ਯੂਨੀਵਰਸਿਟੀਆਂ ਸਾਡੀਆਂ, ਕਾਲਜਸ, ਇਹ ਇੱਕ ਯੂਥ ਵਾਸਤੇ ਗਰੂਮਿੰਗ ਗਰਾਊਂਡ ਹੈ। ਇਹਨਾਂ ਨੇ ਕੱਲ੍ਹ ਨੂੰ ਸਮਾਜ ਵਿੱਚ ਆਉਣਾ ਹੈ। ਕੋਈ ਪੋਲੀਟੀਕਲ ਸਾਇੰਸ ਸਿੱਖ ਕੇ ਆਉਂਦਾ, ਕੋਈ ਸੋਸ਼ਲ ਸਾਇੰਸ ਸਿੱਖ ਕੇ ਆਉਂਦਾ, ਕੋਈ ਲਾਅ ਕਰਦਾ, ਕੋਈ ਇੰਜੀਨੀਅਰ ਹੈ। ਉਹਨਾਂ ਨੇ ਆ ਕੇ ਇਸੇ ਸਮਾਜ ਦੇ ਵਿੱਚ ਵਿਚਰਨਾ ਹੈ, ਇਸੇ ਸਮਾਜ ਨੂੰ ਚਲਾਉਣਾ ਹੈ। ਯੂਨੀਵਰਸਿਟੀ ਦੇ ਐਡਮਿਨਿਸਟ੍ਰੇਸ਼ਨ, ਯੂਨੀਵਰਸਿਟੀ ਦੇ ਪ੍ਰੋਫੈਸਰ, ਇਹਨਾਂ ਦਾ ਮੇਨ ਪਰਪਸ ਕੀ ਆ ਵੀ ਇਹਨਾਂ ਨੂੰ ਗਰੂਮਿੰਗ ਚੰਗੀ ਕਰੀਏ ਤਾਂ ਕਿ ਚੰਗੇ ਨਾਗਰਿਕ ਬਣਨ, ਚੰਗੇ ਸਿਟੀਜ਼ਨ ਬਣਨ। ਬਟ ਅਸੀਂ ਉਹਨਾਂ ਨੂੰ ਕਿਹੜੇ ਪਾਸੇ ਧੱਕ ਰਹੇ ਆ? ਅਸੀਂ ਉਹਨਾਂ ਨੂੰ ਕਨਫਲਿਕਟ ਸਿਖਾਉਂਦੇ ਆ, ਕਨਫਰੰਟੇਸ਼ਨ। ਇਹ ਇੱਕ ਬੜਾ ਵੈਸਟਡ ਏਜੰਡਾ ਹੈ, ਕਿਉਂਕਿ ਸਾਨੂੰ ਲੋਕਾਂ ਨੂੰ ਇੱਕ ਸਮਝਣ ਦੀ ਲੋੜ ਹੈ, ਸਪੈਸ਼ਲੀ ਪੰਜਾਬੀਆਂ ਨੂੰ, ਬਈ ਇਹ ਬਾਰ-ਬਾਰ ਸਾਨੂੰ ਇਸ ਤਰ੍ਹਾਂ ਇੰਸਟੀਗੇਟ ਕਿਉਂ ਕਰਦੇ ਹੈ? ਕਿਉਂ ਅਸੀਂ ਅਠੱਤਰ ਸਾਲ ਦੇ ਵਿੱਚ ਸਟੇਬਲਾਈਜ਼ ਨਹੀਂ ਹੋ ਪਾ ਰਹੇ? ਕਿਉਂ ਸਾਨੂੰ ਬਾਰ-ਬਾਰ ਅਨਸਟੇਬਲ ਕਰਨ ਦੀ ਲੋਕ ਕਰਦੇ ਆ? ਕੀ ਇਹਨਾਂ ਨੂੰ ਸਾਡੀ ਜਿਹੜੀ ਸਪਿਰਿਟ ਹੈ ਜਾਂ ਸਾਡਾ ਜਜ਼ਬਾ ਹੈਗਾ, ਉਹਦੇ ਨਾਲ ਇਹਨਾਂ ਨੂੰ ਪ੍ਰੋਬਲਮ ਹੈ? ਕੀ ਪ੍ਰੋਬਲਮ ਹੈ? ਮੈਂ ਹੁਣ ਆਰਮਡ ਫੋਰਸਸ ਹੈ, ਬਾਜਵਾ ਸਾਹਿਬ ਇਹ ਪੈਰਾ ਯੂਨਿਟ ਦੇ ਹੈਗੇ ਆ, ਬਾਕੀ ਵੀ ਆਈਏਐਸ ਰਿਟਾਇਰਡ ਆ ਅਸੀਂ। ਸਾਡਾ ਅਸੀਂ ਇਸ ਦੇਸ਼ ਵਾਸਤੇ ਬਹੁਤ ਕੰਮ ਕਰਿਆ, ਬੱਤੀ ਬੱਤੀ ਤੇਤੀ ਤੇਤੀ ਸਾਲ ਸਾਡੀ ਨੌਕਰੀ ਹੋ ਗਈ ਆ। ਜਦੋਂ ਦੇਸ਼ ਤੇ ਕੋਈ ਵੀ ਤਰਾਸਦੀ ਹੁੰਦੀ ਆ ਜਾਂ ਆਪਾਂ ਨੂੰ ਕ੍ਰਾਈਸਿਸ ਹੁੰਦਾ, ਪੰਜਾਬੀ ਔਰ ਪੰਜਾਬ ਸਟੇਟ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈ। ਕਿਉਂ ਸਾਨੂੰ ਬਾਰ-ਬਾਰ ਤੰਗ ਕਰਿਆ ਜਾਂਦਾ? ਕਿਉਂ ਸਾਨੂੰ ਬਾਰ-ਬਾਰ ਸਰਟੀਫਿਕੇਟ ਦੀ ਲੋੜ ਪੈਂਦੀ ਆ ਵੀ ਭਾਈ ਅਸੀਂ ਦੇਸ਼ ਭਗਤ ਆ? ਸਾਡੇ ਬਾਈ ਦਾ ਵੇ ਆਰਮੀ ਦੇ ਆਰਮਡ ਫੋਰਸਸ 'ਚ ਸਭ ਤੋਂ ਜ਼ਿਆਦਾ ਅੱਜ ਦੀ ਤਰੀਕ 'ਚ ਜਿਹੜੇ ਫੌਜੀ ਨੇ ਉਹ ਪੰਜਾਬ ਦੇ ਆ, ਸੱਤ ਤੋਂ ਅੱਠ ਪਰਸੈਂਟ, ਅੱਸੀ ਨੱਬੇ ਹਜ਼ਾਰ ਲੱਖ ਬਣਾ ਲਓ ਨੇਵੀ ਔਰ ਏਅਰ ਫੋਰਸ ਨੂੰ ਮਿਲਾ ਕੇ। ਫਿਰ ਇਹਨਾਂ ਨੇ ਹੁਣ ਇੱਕ ਅਗਨੀਵੀਰ ਲੈ ਕੇ ਆ ਗਏ ਫੌਜ 'ਚ, ਉਹਦੇ ਨਾਲ ਇੱਕ ਹੋਰ ਡਿਸਗਰੰਟਲਮੈਂਟ ਹੋ ਗਈ ਆ, ਕਿਉਂਕਿ ਲੋਕ ਹੁਣ ਉਧਰ ਨੂੰ ਨਹੀਂ ਜਾ ਰਹੇ ਹੈਗੇ। ਸੋ ਇਹ ਐਕਚੁਅਲੀ ਪੰਜਾਬ ਦੇ ਇਸ਼ੂਜ਼ ਹੈਗੇ ਆ, ਬਟ ਉਹਨਾਂ ਨੂੰ ਅਸੀਂ ਰਿਜ਼ੋਲਵ ਨਹੀਂ ਕਰਨਾ ਚਾਹੁੰਦੇ। ਔਰ ਸਾਡੀਆਂ ਚਾਰ ਜਨਰੇਸ਼ਨਾਂ ਲੰਘ ਗਈਆਂ ਸੰਤਾਲੀ ਤੋਂ ਬਾਅਦ, ਬਟ ਉਹ ਸਾਡੇ ਮੁੱਦੇ ਨਹੀਂ ਸੋਲਵ ਹੋ ਰਹੇ। ਇਹਦੇ 'ਚ ਇੱਕ ਲਾਰਜਰ ਕੁਐਸਚਨ ਤੁਹਾਡੇ ਸਟੇਟ ਦੇ ਪੋਲੀਟੀਸ਼ੀਅਨਸ ਨੂੰ ਵੀ ਹੈ, ਸਾਰੀ ਪਾਰਟੀਆਂ ਨੂੰ ਵੀ, ਕਿਉਂ ਤੁਸੀਂ ਬਾਰ-ਬਾਰ ਫੇਲ ਹੋ ਰਹੇ ਹੋ? ਤੁਹਾਡੀ ਪ੍ਰਾਇਓਰਟੀਜ਼ ਕੀ ਨੇ? ਤੁਹਾਡੀ ਵਿਜ਼ਨ ਕੀ ਹੈਗੀ ਆ? ਤੁਸੀਂ ਕਨਫਲਿਕਟ 'ਚ ਲੋਕਾਂ ਨੂੰ ਫਸਾ ਕੇ ਰੱਖਦੇ ਹੋ ਬਈ ਨਹੀਂ ਜੀ ਸੈਂਟਰ ਨੇ ਕਰਿਆ, ਸਟੇਟ ਵਾਲਾ ਕਹਿੰਦਾ, ਸੈਂਟਰ ਵਾਲਾ ਕਹਿੰਦੇ ਆ ਜੀ ਤੁਹਾਡੀ ਸਟੇਟ ਠੀਕ ਨਹੀਂ ਹੈ, ਤੇ ਉਹਦੇ ਵਿੱਚ ਪਿਸ ਕੌਣ ਰਿਹਾ? ਤੁਹਾਡਾ ਯੂਥ। ਪੈਂਹਠ ਪਰਸੈਂਟ ਅੱਜ ਯੂਥ ਹੈ। ਸਾਡੇ ਰੀਅਲ ਮੁੱਦੇ ਕੀ ਨੇ? ਸਾਡਾ ਰੀਅਲ ਮੁੱਦੇ ਇਹ ਆ, ਇੰਪਲੋਇਮੈਂਟ ਹੋ ਗਈ, ਤੁਹਾਡਾ ਗਵਰਨੈਂਸ ਇਸ਼ੂਜ਼ ਹੋ ਗਏ, ਤੁਹਾਡੇ ਸ਼ਹਿਰ ਨੂੰ, ਪਿੰਡ ਨੂੰ ਅਸੀਂ ਕਿਵੇਂ ਗਵਰਨ ਕਰਨਾ ਹੈ, ਸਾਡੇ ਸਾਫ ਸਫਾਈ ਹੋ ਗਈ, ਸਾਡੀ ਸੀਵੇਜ ਹੋ ਗਈ, ਸਾਡੀ ਰੋਡ ਹੋ ਗਈ, ਐਜੂਕੇਸ਼ਨ ਸਿਸਟਮ ਹੋ ਗਿਆ। ਸਾਰੀ ਐਜੂਕੇਸ਼ਨ ਸਿਸਟਮ ਪ੍ਰਾਈਵੇਟ ਕਰਤੀ, ਸਾਰੇ ਅਸੀਂ ਹਸਪਤਾਲ ਪ੍ਰਾਈਵੇਟ ਕਰਤੇ, ਤੇ ਬਈ ਸਰਕਾਰ ਦੀ ਕੋਈ ਰਿਸਪੌਂਸਿਬਿਲਿਟੀ ਹੈ ਨਹੀਂ। ਇਹਦਾ ਮਤਲਬ ਸਰਕਾਰਾਂ ਸਿਰਫ ਚੰਡੀਗੜ੍ਹ 'ਚ ਆ ਕੇ ਕੋਠੀਆਂ 'ਚ ਬਹਿ ਕੇ ਨਜ਼ਾਰੇ ਲੈਂਦੀਆਂ ਨੇ। ਲੱਖਾਂ ਕਰੋੜਾਂ ਰੁਪਈਆ ਤੁਸੀਂ ਆਪਦੇ ਤੇ ਰੈਵਨਿਊ ਖਰਚ ਕਰਦੇ, ਤੁਸੀਂ ਕਹਿੰਦੇ ਪੈਸਾ ਹੈ ਨਹੀਂਗਾ। ਮੈਂ ਸਰਕਾਰਾਂ ਨੂੰ, ਪੋਲੀਟੀਸ਼ੀਅਨਾਂ ਨੂੰ ਪੁੱਛਦਾ ਵੀ ਕੀ ਤੁਹਾਡੇ ਅੰਦਰ ਰੀਅਲ ਦਰਦ ਹੈਗਾ ਪੰਜਾਬ ਵਾਸਤੇ? ਕੀ ਤੁਸੀਂ ਆਪਦੇ ਖਰਚੇ ਘਟਾ ਸਕਦੇ ਹੋ ਇੰਡੀਵਿਜੂਅਲ ਲੈਵਲ ਤੇ? ਤੁਸੀਂ ਕਹੋ ਵੀ ਅਸੀਂ ਕੋਠੀਆਂ ਛੱਡਤੀਆਂ, ਅਸੀਂ ਇੰਨਾ ਲਾਮ ਤਾਮ ਛੱਡਤਾ, ਅਸੀਂ ਇੱਕੋ ਗੱਡੀ 'ਚ ਜਾਵਾਂਗੇ ਜਿਹੜੀ ਜ਼ਰੂਰਤ ਹੈਗੀ ਆ। ਬਈ ਅਸੀਂ ਅੱਜ ਕ੍ਰਾਈਸਿਸ 'ਚ ਆ, ਆਈਸੀਯੂ 'ਚ ਹੈ ਪੰਜਾਬ ਸਾਡਾ, ਤੇ ਸਾਡੀ ਸੀਰੀਅਸ ਡਿਬੇਟ ਕਰਨ ਦੀ ਲੋੜ ਹੈ।
ਬਿਲਕੁਲ ਸੌ ਪਰਸੈਂਟ।
ਇਹ ਜਿਹੜਾ ਭੜਕਾਉਣਾ ਲੋਕਾਂ ਨੂੰ, ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈਗੀ ਆ ਵੀ ਅਸੀਂ ਐ ਬੇਫਜ਼ੂਲ ਨਾ ਭੜਕੀਏ ਲੋਕਾਂ ਨੂੰ। ਸਾਨੂੰ ਇੱਕ ਸੀਰੀਅਸ ਡਿਬੇਟ, ਸੀਰੀਅਸ ਸਮਾਜ ਦੇ ਵਿੱਚ ਬੈਠ ਕੇ ਸਿਰ ਲਾਉਣ ਦੀ ਲੋੜ ਹੈ। ਹੁਣ ਕੱਲਾ ਪੰਜਾਬੀ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਮੁਸਲਮਾਨ, ਬਾਹਰ ਜਾਂਦੇ ਹੋ ਤੁਸੀਂ, ਜਦੋਂ ਇਸ ਸਿਸਟਮ ਚੋਂ ਬਾਹਰ ਜਾਂਦੇ ਹੋ, ਚਾਹੇ ਦੂਜੀ ਸਟੇਟ 'ਚ ਵੀ ਜਾਂਦੇ ਹੋ, ਤੁਸੀਂ ਉੱਥੇ ਪ੍ਰੋਗਰੈਸ ਕਰਦੇ ਹੋ, ਕਿਉਂਕਿ ਤੁਹਾਡੇ ਉੱਤੇ ਮੈਂਟਲ ਸਟ੍ਰੈਸ ਨਹੀਂ ਹੈ।
ਨਹੀਂ।
ਜਦੋਂ ਆਪਾਂ ਪੰਜਾਬ 'ਚ ਹੁੰਨੇ ਆ, ਕੋਈ ਨਾ ਕੋਈ ਇਹੋ ਜਿਹੀ ਚੀਜ਼ ਰਹਿੰਦੀ ਹੈ ਸਾਡੇ ਉਹ ਬੱਚਿਆਂ ਦੇ ਮਨ ਦੇ ਉੱਤੇ ਕਿੰਨੀ ਸਟ੍ਰੈਸ ਹੈ, ਹੈ ਕਿ ਨਹੀਂ?
ਜੀ।
ਤੁਸੀਂ ਤਾਂ ਆਪ ਥੋੜੇ ਯੰਗ ਹੀ ਹੋ, I hope you realise.
Yeah, thank you so much for contributing, sir, and sharing your views. Hopefully ਇਹ ਜੋ ਮਸਲਾ ਹੈ, ਅ, ਜੋ ਸਾਡੀ ਆਵਾਜ਼ ਹੈ, ਇਹ ਲੋਕਾਂ ਤੱਕ ਪਹੁੰਚ ਸਕੇ, ਸਰਕਾਰਾਂ ਤੱਕ ਪਹੁੰਚ ਸਕੇ। ਹੋਪਫੁਲੀ ਸਰਕਾਰਾਂ ਉਹਦੇ ਉੱਤੇ ਅ, ਸੋਚੇ ਵਿਚਾਰੇ ਅਤੇ ਇਹੋ ਜਿਹੀ ਸਿਚੁਏਸ਼ਨਸ ਨਾ ਪੈਦਾ ਹੋਣ ਕਿ ਕਿਤੇ ਵੀ ਕੋਈ ਕਨਫਲਿਕਟ ਦਾ ਮਾਹੌਲ ਹੋਵੇ। ਅਸੀਂ ਆਲਰੇਡੀ ਬਹੁਤ ਦਰਦ ਸਹਿ ਚੁੱਕੇ ਹਾਂ, ਹੋਰ ਦਰਦ ਅਸੀਂ ਸਹਿਣ ਦੇ ਹੱਕਦਾਰ ਵੀ ਨਹੀਂ ਹੈ ਤੇ ਨਾ ਹੀ ਅਸੀਂ ਸਹਿ ਪਾਵਾਂਗੇ। ਬਹੁਤ ਬਹੁਤ ਧੰਨਵਾਦ। ਸੋ ਅਸੀਂ ਆਲਮੋਸਟ ਗੇਟ ਨੰਬਰ ਇੱਕ ਪੰਜਾਬ ਯੂਨੀਵਰਸਿਟੀ ਪਹੁੰਚ ਗਏ ਹਾਂ ਅਤੇ ਹੁਣ ਅੱਗੇ ਜਾ ਕੇ ਦੇਖਦੇ ਹਾਂ ਮਾਹੌਲ ਕੀ ਹੈ। ਰਾਈਟ, ਤੁਸੀਂ ਦੇਖ ਰਹੇ ਹੋ ਕਿ ਇੱਥੇ ਇਸ ਸਾਈਡ ਦਾ ਜੋ ਟ੍ਰੈਫਿਕ ਹੈ ਨਾ, ਉਹ ਇੰਨਾ ਕੁ ਰੈਗੂਲੇਟ ਕੀਤਾ ਹੋਇਆ ਕਿ ਘੱਟੋ ਘੱਟ ਗੱਡੀਆਂ ਤੁਹਾਨੂੰ ਨਜ਼ਰ ਆਉਣਗੀਆਂ। ਰਾਈਟ
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਲੋਕਾਂ ਨੂੰ ਆਪਾਂ ਇਹ ਬੇਫਜ਼ੂਲ ਪਰੇਸ਼ਾਨ ਕਰਿਆ ਜਾ ਰਿਹਾ, ਇਹ ਇੱਕ ਡੈਮੋਕ੍ਰੈਟਿਕ ਕਨਸਟੀਟਿਊਸ਼ਨਲ ਰਾਈਟ ਹੈ ਪੀਸਫੁਲ ਪ੍ਰੋਟੈਸਟ ਵਾਸਤੇ।
ਜੀ,
ਈਵਨ ਜੇ ਕੋਈ ਜਥੇਬੰਦੀਆਂ ਆਈਆਂ ਨੇਗੀਆਂ, ਤੁਸੀਂ ਉਹਨਾਂ ਨੂੰ ਠੀਕ ਹੈ ਰੋਕਣਾ ਚਾਹੁੰਦੇ ਹੋ ਵੀ ਅੰਦਰ ਕਰਾਊਡ ਨਾ ਹੋਵੇ, ਬਟ ਇੱਕ ਤਰੀਕੇ ਨਾਲ ਉਹਨਾਂ ਨੂੰ ਕਹੋ ਵੀ ਉਹਨਾਂ ਦੇ ਪੰਜ ਪੰਜ ਦਸ ਦਸ ਰੈਪ ਨੂੰ ਅੰਦਰ ਭੇਜ ਦਿਓ।
ਬਿਲਕੁਲ,
ਐਟਲੀਸਟ ਸਿੰਬੋਲਿਕ ਰਿਪਰੈਜ਼ੈਂਟੇਸ਼ਨ ਹੋ ਜਾਏਗੀ।
ਸਿੰਬੋਲਿਕ ਰਿਪਰੈਜ਼ੈਂਟੇਸ਼ਨ ਹੋ ਜਾਊ।
ਐਟਲੀਸਟ ਤੁਸੀਂ ਉਹਨੂੰ ਜਿਹੜੀ ਸਟੀਮ ਹੈ ਜਾਂ ਜਿਹੜਾ ਅਗਰੈਸ਼ਨ ਹੈ, ਉਹਨੂੰ ਕੰਟਰੋਲ ਕਰ ਲਓਗੇ।
ਸਰ, ਜਦ ਵੱਡੀਆਂ ਵੱਡੀਆਂ ਰੈਲੀਆਂ ਹੁੰਦੀਆਂ, ਉਦੋਂ ਵੀ ਤਾਂ ਇੰਨਾ ਕਰਾਊਡ ਮੈਨੇਜ ਹੁੰਦਾ, ਓਨਾ ਕਰਾਊਡ ਤਾਂ ਫਿਰ ਵੀ ਨਹੀਂ ਇਕੱਠਾ ਹੋ ਰਿਹਾ ਨਾ।
ਇਹ ਅਨ ਨਹੀਂ ਨਹੀਂ, ਕੁਛ ਨਹੀਂ, ਇਹ ਬੇਸਿਕਲੀ ਤੁਹਾਡੀ ਸਾਈਕੀ ਔਰ ਫੀਅਰ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਅਨਨੈਸੈਸਰਲੀ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ, because ਇਹ ਇਹ ਤਰੀਕੇ ਠੀਕ ਨਹੀਂ ਹੈਗੇ।
ਸੋ ਤੁਸੀਂ ਦੇਖ ਹੀ ਰਹੇ ਹੋ ਕਿਸ ਤਰੀਕੇ ਦੇ ਨਾਲ ਰੋਕਿਆ ਜਾ ਰਿਹਾ ਹੈ ਤਾਂ ਕਿ ਕੋਈ ਪਹੁੰਚੇ ਨਾ।
ਸੋ ਇਹ ਅਨਨੈਸੈਸਰਲੀ ਜਿਹੜੀ ਕਨਫਰੰਟੇਸ਼ਨ ਹੈ, ਇਹਨੂੰ ਆਪਾਂ ਐਡਮਿਨਿਸਟ੍ਰੇਸ਼ਨ ਕੰਟਰੋਲ ਕਰ ਸਕਦੀ ਹੈ। ਕਹੋ ਵੀ ਚਲੋ ਪੰਜ ਪੰਜ ਦਸ ਦਸ ਬੰਦੇ ਚਲੇ ਜਾਓ।